ਗੁਰਦਿਆਲ ਸਿੰਘ ਜੀ ਦਾ ਲਿਖਿਆ ਨਾਵਲ-ਆਹਣ, ਭਾਗ ਦੂਸਰਾ। ਦੋ ਦਿਨ ਲੋਕਾਂ ਦੇ ਚਿਹਰੇ ਧੁਆਖੇ ਰਹੇ। ਅੱਖਾਂ ਦੀ ਚਮਕ ਗੁਆਚ ਗਈ। ਬੁੱਢਿਆਂ ਦੀਆਂ ਪਿੱਠਾਂ ਹੋਰ ਕੁੱਬੀਆਂ ਹੋ ਗਈਆਂ। ਗੱਭਰੂਆਂ ਦੇ ਜੁੱਸੇ ਪਲਾਂ-ਛਿਣਾਂ ਵਿੱਚ ਕਦੇ ਸਾਉਣ ਦੇ ਗੁੜ ਵਾਂਗ ਢਿਲਕ ਜਾਂਦੇ ਤੇ ਕਦੇ ਸਾਰੇ ਸਰੀਰ ਦੀਆਂ ਨਸਾਂ ਇੰਜ ਤਣ ਜਾਂਦੀਆਂ ਕਿ ਪੁੜਪੁੜੀਆਂ ਫਟਣ ਲੱਗ ਪੈਂਦੀਆਂ। ਅੱਖਾਂ ਅੱਗੇ ਭੰਬੂ ਤਾਰੇ ਝਲਕਦੇ ਲੱਗਦੇ। ਬੁੱਢੇ, ਜਵਾਨ, ਤੀਵੀਆਂ ਸਭ ਹਰਫਲੇ ਫਿਰਦੇ ਸਨ। ਦੋ ਕੁ ਦਿਨ ਤਾਂ ਬੰਦੇ ਆਹਣ ਦੇ ਚਿੱਟੇ ਥੇਥ ਬਣੇ ਖੇਤਾਂ 'ਚੀਆਂ ਵੱਟਾਂ ਐਵੇਂ ਹੀ ਮਿੱਧਦੇ, ਟੁੱਟੇ ਖੰਭਾਂ ਵਾਲੇ ਟਿੱਡੇ ਭਾਲ-ਭਾਲ ਮਾਰਦੇ ਤੇ ਬੱਚ ਸਮੇਤ ਉਹਨਾਂ ਨੂੰ ਟੋਏ ਤੇ ਖਾਈਆਂ ਪੁੱਟ-ਪੁੱਟ ਦੱਬੇ ਡੂੰਘੇ ਦੱਬਦੇ ਫਿਰੇ। ਪਰ ਟੋਏ ਖਾਈਆਂ ਪੁੱਟਦਿਆਂ ਜ਼ੋਰ ਨਾਲ ਨੱਕ ਮਾਰਦੇ, ਫਿਰ ਅੱਡੀਆਂ ਤੱਕ ਕੰਘਾਂ ਦੇ ਪੱਤ ਵੀਨਾਂ ਮਾਰ-ਮਾਰ ਮਿੱਟੀ ਕਰੜੀ ਕਰਦਿਆਂ ਹੀ ਸਰੀਰ ਨਿਸੱਤੇ ਹੁੰਦੇ ਗਏ। ਕਈਆਂ ਨੇ ਤਾਂ ਅਜਿਹੀ ਘਬਰਾਹਟ ਤੇ ਕ੍ਰੋਧ ਕਾਰਨ ਆਪਣੇ ਪੈਰ ਗਿੱਟੇ ਵੀ ਜ਼ਖ਼ਮੀ ਕਰਾ ਲਏ ਸਨ। ਕਈਆਂ ਕਸੌਲੀਆਂ ਤੇ ਦਸਤੇ ਤਾਂ ਆਮ ਹੀ ਤੋੜ ਭੰਨ ਲਏ ਸਨ। ਜਦੋਂ ਤਾਈਂ ਲੋਕਾਂ ਨੇ ਇਸ ਆਫ਼ਤ ਦੀ ਰਹਿੰਦ-ਖੂੰਹਦ ਨੂੰ ਨਾ ਸਮੇਟਦਿਆਂ, ਓਨਾ ਚਿਰ ਨਾ ਕਿਸੇ ਨੇ ਚੱਜ ਨਾਲ ਰੋਟੀ ਖਾਧੀ ਤੇ ਨਾ ਲੱਸੀ-ਪਾਣੀ ਪੀਤਾ। ਧੁੱਪੇ-ਛਾਵੇਂ ਮੰਜੇ ਖਿੱਚਦੀਆਂ ਤੇ ਹਰਾਸੀਆਂ ਬੈਠੀਆਂ ਬੁੱਢੀਆਂ ਠੇਰੀਆਂ ਸੁੰਨੇ-ਸੁੰਨੇ ਤੁਰੇ ਫਿਰਦੇ ਪੁੱਤ-ਪੋਤਿਆਂ ਨੂੰ ਧੀਮੀਆਂ ਕੰਬਦੀਆਂ ਆਵਾਜ਼ਾਂ ਨਾਲ ਸਮਝਾਉਂਦੀਆਂ ਰਹੀਆਂ, "ਪੁੱਤ ਵੇ, ਜੋ ਭਾਣਾ ਵਰਤਣਾ ਸੀ ਵਰਤ ਗਿਆ। ਹੁਣ ਇਹ ਦਿਲ ਡਲਾਇਆਂ ਕੀ ਬਣਦਾ ਏ ਬੱਚਾ?" ਪਰ ਉਹਨਾਂ ਦੀ ਗੱਲ ਜਿਵੇਂ ਕਿਸੇ ਨੂੰ ਸੁਣਦੀ ਹੀ ਨਹੀਂ ਸੀ। ਕਿਸੇ 'ਤੇ ਕੋਈ ਅਸਰ ਨਹੀਂ ਹੋ ਰਿਹਾ ਸੀ। ਸਗੋਂ ਲੱਗਦਾ ਸੀ ਕਿ ਅਸਰ ਉਲਟਾ ਪੈ ਰਿਹਾ ਸੀ। ਜਿੱਥੇ ਚਾਰ ਗੰਭਰੀਟ ਇਕੱਠੇ ਹੁੰਦੇ, ਗਾਲ੍ਹ ਤੋਂ ਬਿਨਾਂ ਕੋਈ ਗੱਲ ਨਹੀਂ ਸੀ ਕਰਦੇ। ਪਰ ਗਾਲ੍ਹਾਂ ਉਹ ਕੱਢਦੇ ਕਿਹਨੂੰ ਸਨ, ਉਹ ਉਹਨਾਂ ਨੂੰ ਆਪ ਨੂੰ ਵੀ ਸਮਝ ਨਹੀਂ ਸੀ ਆਉਂਦੀ। ਤੀਜੇ ਦਿਨ ਪਿੰਡ ਦੇ ਮੋਹਰੀ ਬੰਦੇ ਸੱਥ ਵਿੱਚ ਇਕੱਠੇ ਹੋਏ, ਪਰ ਕੁਝ ਜਵਾਨ ਮੁੰਡੇ ਬਿਨਾਂ ਸੱਦੇ ਹੀ ਆ ਗਏ। ਜੋ ਵੀ ਗੱਲ ਤੁਰਦੀ, ਅੱਧ ਵਿਚਾਲੇ ਰਹਿ ਜਾਂਦੀ। ਸੰਮਣ ਇਹ ਕਹਿ ਕੇ ਦਿਲ ਦਰੜਾਉਣ ਦਾ ਯਤਨ ਕਰਦਾ, "ਥੋਨੂੰ ਸੇਆਂ ਵਾਰੀ ਸਮਝਾਇਆ ਪਈ ਚਾਹੇ ਲੱਖ ਸਿਆਣਪਾਂ ਹੋਣ, ਇਹੋ ਜਿਹੇ ਵੇਲੇ ਇੱਕ ਵੀ ਕੰਮ ਨਹੀਂ ਆਉਂਦੀ। ਉੱਥੇ ਅੱਗੇ ਕਿਸੇ ਦੀ ਪੀਰੀ ਚੱਲੀ ਐ ਕਦੇ?" ਠੀਕ ਐ, ਇਸੇ ਕਰਕੇ ਬੁੱਢੇ ਠੇਰਿਆਂ ਨੇ ਤਾਂ ਹਉਕੇ ਭਰਦਿਆਂ ਸਿਰ ਝੁਕਾ ਲਏ। ਪਰ ਗੱਭਰੂ ਸੰਮਣ ਦੇ ਗੰਭੀਰ ਚਿਹਰੇ ਤੇ ਉਸ ਦੇ ਸਥਿਰ ਬੋਲ ਤੋਂ ਹੀ ਇੰਨੇ ਔਖੇ ਹੋ ਗਏ ਕਿ ਉਹਨਾਂ ਨੂੰ ਪਾੜ ਖਾਣੀਆਂ ਅੱਖਾਂ ਨਾਲ ਝਾਕਦਿਆਂ ਦੇਖ ਕੇ ਇਉਂ ਲੱਗਿਆ ਜਿਵੇਂ ਉਹਦੀ ਭਰਵੀਂ ਵੱਗੀ ਦਾੜ੍ਹੀ ਦਾ ਵਾਲ-ਵਾਲ ਕਰ ਦੇਣਾ ਚਾਹੁੰਦੇ ਹੋਣ। ਪਰ ਕਿਸੇ ਦੀ ਉਹਦੇ ਅੱਗੇ ਬੋਲਣ ਦੀ ਹਿੰਮਤ ਨਹੀਂ ਸੀ ਪੈਂਦੀ। ਕਾਰਨ ਇਹ ਸੀ ਕਿ ਉਹ ਉਮਰੋਂ ਵੀ ਵੱਡਾ ਨਹੀਂ ਸੀ, 30-40 ਸਾਲਾਂ ਤੋਂ ਪਿੰਡ ਦਾ ਮੋਹਰੀ ਰਿਹਾ ਸੀ। ਇਸੇ ਕਰਕੇ ਉਹਦੀ ਗੱਲ ਟੋਕਣ ਵਾਲੇ ਨੂੰ ਪਿੰਡ ਦੇ ਸਿਆਣੇ ਬੰਦੇ ਉੱਥੇ ਹੀ ਠੱਪ ਲੈਂਦੇ ਸਨ।
ਅਨੇਕਾਂ ਵਾਰੀ ਸਿੱਧ ਹੋ ਚੁੱਕਿਆ ਸੀ ਕਿ ਸੰਮਣ, ਦੇਵਾ ਤੇ ਸੰਤ ਪਿੰਡ ਦੇ ਤਿੰਨ ਹੀ ਪੀਰ-ਪੈਗੰਬਰ ਸਨ, ਜਿਨ੍ਹਾਂ ਦੀ ਛਤਰ-ਛਾਇਆ ਸਦਕੇ ਪਿੰਡ ਕਈ ਮੁਸੀਬਤਾਂ ਤੋਂ ਕਿਵੇਂ ਨਾ ਕਿਵੇਂ ਬਚ ਜਾਂਦਾ ਰਿਹਾ। ਅਜਿਹੇ ਰੱਖਣਹਾਰ ਬੰਦਿਆਂ ਦੀ ਗੱਲ ਕੌਣ ਟੋਕੇ? "ਅੱਛਾ, ਐਂ ਕਰਦੇ ਆਂ," ਸੰਮਣ ਠਰੰਮੇ ਨਾਲ ਬੋਲਿਆ, "ਜੇ ਤੁਹਾਡਾ ਚਿੱਤ ਨਹੀਂ ਖੜ੍ਹਦਾ ਤਾਂ ਪੰਜ-ਸੱਤ ਬੰਦੇ ਜਾ ਕੇ ਸੰਤਾਂ ਨਾਲ ਵਿਚਾਰ ਕਰ ਲੈਂਦੇ ਆਂ। ਜੈਸਾ ਉਹ ਹੁਕਮ ਕਰਨਗੇ, ਉਹਦੇ ਮੂਜਬ ਕੋਈ ਚਾਰਾਜੋਈ ਕਰਾਂਗੇ। ਆਪਣੇ ਤਾਂ ਉਹੀ ਰਾਖੇ ਐ, ਹੋਰ ਕਿੱਥੇ ਜਾਵਾਂਗੇ?" ਉਸੇ ਪਲ ਜਿਵੇਂ ਸੁੱਖ ਦਾ ਸਾਹ ਲੈਂਦਿਆਂ ਬਹੁਤੇ ਬੰਦਿਆਂ ਨੇ "ਇਹ ਠੀਕ ਹੈ" ਕਹਿ ਕੇ ਆਪਣੀ ਸਹਿਮਤੀ ਦੇ ਦਿੱਤੀ, ਪਰ ਉਸੇ ਵੇਲੇ ਚਿੱਤੋਂ ਹਰਖੇ ਪੰਜ-ਸੱਤ ਗੱਭਰੂ ਚੁੱਪ-ਚਪੀਤੇ ਉੱਠ ਕੇ ਤੁਰ ਗਏ। ਸੰਮਣ ਦੇਖਦਾ ਜ਼ਰੂਰ ਰਿਹਾ, ਪਰ ਉਹਨੇ ਮੱਥੇ ਵੱਟ ਨਹੀਂ ਸੀ ਪੈਣ ਦਿੱਤਾ। ਉਹਨੂੰ ਪਤਾ ਸੀ ਕਿ ਜਵਾਨ ਮੁੰਡੇ ਉਹਦੇ ਬਾਰੇ ਕੀ ਸੋਚਦੇ ਹਨ। ਉਹ ਮੁੱਢ ਤੋਂ ਹੀ ਇੰਨਾ ਕੁ ਇਰਾਦੇ ਦਾ ਪੱਕਾ ਸੀ ਕਿ ਜੋ ਮੂੰਹੋਂ ਕੱਢਦਾ, ਉਹਦੇ 'ਤੇ ਅਮਲ ਵੀ ਕਰਦਾ। ਸਾਰੀ ਉਮਰ ਆਪਣੀ ਇਸੇ ਕਮਾਈ ਦੀ ਖੱਟੀ ਉਹਨੇ ਖਾਧੀ ਸੀ। ਸ਼ਾਇਦ ਉਹਦਾ ਇਹੋ ਦਬਦਬਾ ਜਵਾਨ ਮੁੰਡਿਆਂ ਨੂੰ ਰਾਸ ਨਹੀਂ ਸੀ ਆਉਂਦਾ। ਉਹ ਜਵਾਨੀ ਦੇ ਜੋਸ਼ ਵਿੱਚ ਆਸਮਾਨ ਨੂੰ ਟਾਕੀਆਂ ਲਾਉਣ ਲਈ ਤਿਆਰ ਸਨ, ਪਰ ਸੰਮਣ ਸਭ ਨੂੰ ਥਾਂ ਸਿਰ ਰੱਖਣ 'ਚ ਸਫਲ ਹੋ ਜਾਂਦਾ ਸੀ। ਅਗਲੇ ਦਿਨ ਸਵਖ਼ਤੇ ਹੀ ਪਿੰਡ ਦੇ 10-12 ਬੰਦੇ ਜਦ ਡੇਰੇ ਪਹੁੰਚੇ ਤਾਂ ਸੰਤ ਆਪਣੀ ਕੁਟੀਆ, ਜੋ ਪੱਕਾ ਕੋਠਾ ਸੀ, ਮੂਹਰੇ ਥੜ੍ਹੇ ਉੱਤੇ ਮਿਰਗਛਲਾ ਦੇ ਆਸਣ ਉੱਤੇ ਪਾਂਥੀ ਮਾਰੀ ਬੈਠੇ ਪਾਠ ਕਰ ਰਹੇ ਸਨ। ਉਹਨਾਂ ਦੇ ਚੇਲੇ ਸਾਧਾਨੰਦ ਤੇ ਮਿੱਠਾ ਦਾਸ ਡੇਰੇ ਦੇ ਮਗਰਲੇ ਪਾਸੇ ਬਣੀਆਂ ਕੋਠੜੀਆਂ, ਜਿਨ੍ਹਾਂ ਨੂੰ ਪਿੰਡ ਵਾਲੇ ਲੰਗਰ ਕਹਿੰਦੇ ਸੀ, ਦੀ ਸਾਫ਼-ਸਫ਼ਾਈ 'ਚ ਰੁੱਝੇ ਹੋਏ ਸੀ। ਪਰ ਉਹਨਾਂ ਵੱਲ ਕਿਸੇ ਦਾ ਧਿਆਨ ਨਹੀਂ ਸੀ। ਡੇਰੇ ਦੇ ਖੜਕ ਲੰਘਦਿਆਂ ਸਾਰਿਆਂ ਦੀ ਨਜ਼ਰ ਡੇਰੇ ਦੇ 10-15 ਰੁੱਖਾਂ ਤੇ ਪਿੰਜਰਾਂ ਉੱਤੇ ਵੀ ਪਈ ਸੀ, ਜਿਨ੍ਹਾਂ ਦੀਆਂ ਹਜ਼ਾਰਾਂ ਨਗਮ-ਨਗੀਆਂ ਟਾਹਣੀਆਂ ਤੇ ਹੁਣ ਉਹਨਾਂ ਹੇਠਾਂ ਸੰਤਾਂ ਦੀ ਬਾਹਰੋਂ ਦਿਸਦੀ ਕੁਟੀਆ ਬਹੁਤ ਓਪਰੀ ਲੱਗਦੀ ਸੀ। ਪਹਿਲਾਂ ਇਹ ਕੁਟੀਆ ਡੇਰੇ ਦੀ ਵਾੜ ਦੇ ਅੰਦਰ-ਬਾਹਰ ਵਾਲੇ ਨਿੰਮਾਂ ਤੇ ਟਾਹਲੀਆਂ ਕਰਕੇ ਬਾਹਰੋਂ ਨਹੀਂ ਸੀ ਦਿਸਦੀ। ਉਹਨਾਂ ਨੂੰ ਅੰਦਰ ਆਉਂਦਿਆਂ ਦੇਖ ਕੇ ਸੰਤਾਂ ਨੇ ਪੋਥੀ ਰੁਮਾਲੇ ਵਿੱਚ ਵਲ੍ਹੇਟ ਕੇ ਸਤਿਕਾਰ ਨਾਲ ਰਹਿਲ ਉੱਤੇ ਟਿਕਾ ਦਿੱਤੀ ਤੇ ਮੋਢਿਆਂ ਦੁਆਲੇ ਵਲ੍ਹੇਟੇ ਚਿੱਟੇ ਖੱਦਰ ਦੇ ਮੋਕੇ ਦੇ ਲੜ ਨਾਲ ਹੱਥ ਮੂੰਹ ਪੂੰਝਦਿਆਂ ਆਪਣੀ ਕਾਲੀ ਸ਼ਾਹ ਲੰਬੀ ਤੇ ਸੰਘਣੀ ਦਾੜ੍ਹੀ ਨੂੰ ਦੋਹੇਂ ਹੱਥਾਂ ਨਾਲ ਸੰਵਾਰਦਿਆਂ ਬੋਲੇ, "ਆਓ ਭਾਈ ਸਿੰਘੋ, ਆਓ ਬੈਠੋ।" ਸਾਰਿਆਂ ਨੇ ਹੱਥ ਜੋੜ ਕੇ ਸਿਰ ਨਿਵਾ ਕੇ ਫ਼ਤਿਹ ਬੁਲਾਈ ਤਾਂ ਸੰਤਾਂ ਨੇ ਭਰਵੀਂ ਆਵਾਜ਼ 'ਚ ਉੱਤਰ ਦਿੱਤਾ, "ਵਾਹਿਗੁਰੂ ਜੀ ਕੀ ਖਾਲਸਾ, ਵਾਹਿਗੁਰੂ ਜੀ ਕੀ ਫ਼ਤਿਹ।" ਫਿਰ ਸਾਹਮਣੇ ਆਏ ਸਾਰੇ ਬੰਦਿਆਂ ਦੇ ਕੁਝ ਉਦਾਸੇ ਚਿਹਰਿਆਂ ਵੱਲ ਦੇਖਦੇ ਬੋਲੇ, "ਆਓ, ਥੜ੍ਹੇ 'ਤੇ ਬਿਰਾਜੋ ਮੇਰੇ ਸਾਹਮਣੇ। ਮੈਨੂੰ ਵੀ ਪਤਾ ਲੱਗੇ ਭਾਈ ਤੁਸੀਂ ਭਾਣੇ ਨੂੰ ਕਿੰਨਾ ਕੁ ਮਿੱਠਾ ਕਰਕੇ ਮੰਨਿਆ।"
ਸੰਤਾਂ ਦੀ ਵੱਡੀ ਸਬਾਤ ਜਿੱਡੀ ਕੁਟੀਆ ਮੂਹਰੇ ਡੇਢ ਹੱਥ ਉੱਚਾ ਕੱਚਾ ਥੜ੍ਹਾ ਸੀ, ਜਿੱਥੇ 20-30 ਬੰਦੇ ਬੈਠ ਸਕਦੇ ਸੀ। ਅਕਸਰ ਜਦੋਂ ਵੀ ਕਦੇ ਕੋਈ ਪਾਠ-ਪੂਜਾ ਜਾਂ ਕਥਾ-ਵਾਰਤਾ ਕਰਦੇ ਤਾਂ ਇਕੱਠ ਬਹੁਤਾ ਹੋ ਜਾਂਦਾ। ਉਦੋਂ ਥੜ੍ਹੇ ਦੇ ਮੂਹਰੇ ਖੁੱਲ੍ਹੀ ਥਾਂ ਪੱਟੀਆਂ ਦੋੜੇ ਵਿਛਾ ਕੇ ਸੰਗਤ ਨੂੰ ਬਿਠਾਇਆ ਜਾਂਦਾ। ਉਂਜ ਵੀ ਕੋਈ ਉਹਨਾਂ ਦੇ ਬਰਾਬਰ ਬੈਠਣ ਦਾ ਜੇਰਾ ਨਹੀਂ ਸੀ ਕਰਦਾ। ਹੁਣ ਵੀ ਥੜ੍ਹੇ ਉੱਤੇ ਬੈਠਣੋਂ ਝਿਜਕਦੇ ਜਦੋਂ ਸਾਰੇ ਪਿਛਾਂਹ ਹੀ ਖੜੋਤੇ ਸੀ ਤਾਂ ਸੰਮਣ ਜੁੱਤੀ ਲਾਹ ਕੇ ਥੜ੍ਹੇ ਦੇ ਦੂਜੇ ਸਿਰੇ ਬਣੇ ਦੋ ਅੱਡਿਆਂ ਉੱਤੇ ਦੀ ਖੂੰਡੀ ਦੇ ਆਸਰੇ ਉਤਾਂਹ ਚੜ੍ਹਦਿਆਂ ਸੰਤਾਂ ਦੇ ਸਾਹਮਣੇ ਜਾ ਬੈਠਾ। ਉਹਦੇ ਨਾਲ ਹੀ ਬਾਕੀ ਵੀ ਜੁੱਤੀਆਂ ਲਾਹ-ਲਾਹ ਅੱਗੇ-ਪਿੱਛੇ ਹੋ ਕੇ ਬੈਠਣ ਲੱਗ ਪਏ। ਤਿੰਨ-ਚਾਰ ਜਣੇ ਤਾਂ ਸੰਕੋਚ ਕਾਰਨ ਥੜ੍ਹੇ ਤੋਂ ਹੇਠ ਪੈਰਾਂ ਭਾਰ ਹੀ ਬਹਿ ਗਏ। ਸੰਤਾਂ ਨੇ ਉਹਨਾਂ ਨੂੰ ਬਹੁਤਾ ਨਹੀਂ ਕਿਹਾ, ਕਿਉਂਕਿ ਉਹ ਜਾਣਦੇ ਸਨ ਕਿ ਉਹਨਾਂ ਨੇ ਕਹਿਣ 'ਤੇ ਵੀ ਥੜ੍ਹੇ ਉੱਤੇ ਨਹੀਂ ਸੀ ਬੈਠਣਾ। ਸੰਤਾਂ ਨੇ ਵਾਹਿਗੁਰੂ ਸਤਿਨਾਮ ਉਚਾਰਦਿਆਂ ਪਹਿਲਾਂ ਅੱਖਾਂ ਮੀਚੀਆਂ, ਫਿਰ ਨਮਾਜ਼ ਪੜ੍ਹਨ ਵਾਲਿਆਂ ਵਾਂਗ ਸਾਰੇ ਚਿਹਰੇ ਨੂੰ ਦੋਹੀਂ ਹਥੇਲੀਆਂ ਨਾਲ ਪਲੋਸਿਆ ਤਾਂ ਸੰਮਣ ਨੂੰ ਲੱਗਿਆ ਉਹ ਕੁਝ ਬੇਚੈਨੀ ਮਹਿਸੂਸ ਕਰ ਰਹੇ ਸਨ। ਉਹਨੇ ਸੰਤਾਂ ਦੀ ਬੰਦੇ ਦੇ ਅੰਦਰ ਤੱਕ ਤਾੜ ਜਾਣ ਵਾਲੀਆਂ ਚਮਕੀਲੀਆਂ ਤੇਜ਼ ਅੱਖਾਂ ਵੱਲ ਝਾਕਦਿਆਂ ਸਿਰ ਤੋਂ ਪੈਰਾਂ ਤੱਕ ਜਾਂਚਿਆ ਤਾਂ ਐਵੇਂ ਭੁਲੇਖਾ ਜਾਪਿਆ। ਸਿਰ ਦੇ ਭਾਰੇ ਕੇਸਾਂ ਉੱਤੇ ਉਹਨਾਂ ਨੇ ਹਮੇਸ਼ਾ ਵਾਂਗ ਹੀ ਕਾਲੀ ਸੂਫ਼ ਦਾ ਵੱਡਾ ਰੁਮਾਲਾ ਗਿੱਚੀ ਵੱਲ ਗੰਢ ਦੇ ਕੇ ਬੰਨ੍ਹਿਆ ਹੋਇਆ ਸੀ। ਉਹ ਸੁਰਖ਼ ਕੋਇਆਂ ਵਾਲੀ ਕਾਲੀ-ਕਾਲੀ ਫਰਕਦੀਆਂ ਅੱਖਾਂ, ਲੰਬਾ ਨੱਕ, ਚਪਾਟ ਦਗੜਦਾ ਕਣਕ ਵੰਗਾ ਰੰਗ ਮੱਥਾ ਤੇ ਪੱਕਾ ਪੀਂਢਾ, ਧੁੱਪਾਂ ਪਾਲਿਆ ਤੇ ਕਰੋੜ ਕੀਤਾ ਤਮੂਤਲਾ ਭਖਦਾ ਚਿਹਰਾ, ਸਭ ਕੁਝ ਪਹਿਲਾਂ ਵਾਂਗ ਹੀ ਸੀ, ਪਰ ਬਿਨਾਂ ਬਾਹਾਂ ਦੇ ਲੰਬੇ ਕਾਲੇ ਚੋਲੇ ਦੀ ਝੋਲੀ ਹੇਠ ਪਾਂਥੀ ਮਾਰ ਕੇ ਲੁਕੋਈ ਆਰੀ। ਕਮਜ਼ੋਰ ਖੱਬੀ ਲੱਤ ਦੇ ਗੋਡੇ ਦੀ ਕਟੱਬੀ ਜਿਹੀ ਚੱਪਣੀ ਰਤਾ ਕੰਬਦੀ ਜਾਪੀ। ਇਹ ਵੀ ਸ਼ਾਇਦ ਭੁਲੇਖਾ ਸੀ। ਉਹਨਾਂ ਨੇ ਜਦ ਚਿਹਰੇ ਉੱਤੇ ਵੱਡੇ ਲੰਬੀਆਂ ਵਰੜ ਉਂਗਲਾਂ ਵਾਲੇ ਹੱਥਾਂ ਨਾਲ ਚੋਲੇ ਦਾ ਗਲਮਾ ਠੀਕ ਕੀਤਾ ਤਾਂ ਲੰਬੀਆਂ ਨਰੋਈਆਂ ਬਾਹਾਂ ਤੇ ਚੌੜੇ ਭਰਵੇਂ ਮੋਢਿਆਂ ਵੱਲ ਦੇਖਦੇ ਸੰਮਣ ਨੂੰ ਫਿਰ ਉਹੋ ਖ਼ਿਆਲ ਆਇਆ ਜੋ ਅਨੇਕਾਂ ਵਾਰ ਪਹਿਲਾਂ ਆਇਆ ਸੀ ਕਿ ਇਹ ਬੰਦਾ ਜ਼ਰੂਰ ਕਦੇ ਨਾ ਕਦੇ ਡਕੈਤ ਜਾਂ ਬਾਗੀ ਰਿਹਾ ਹੋਵੇਗਾ। ਕਿਸੇ ਖ਼ਾਸ ਕਾਰਨ ਸਾਧ ਬਣਿਆ ਹੈ, ਨਹੀਂ ਇੰਨੀ ਨਰੋਈ ਦੇਹ ਤੇ ਤੇਜ਼ ਦਿਮਾਗ਼ ਵਾਲਾ ਆਦਮੀ ਬਿਨਾਂ ਕਿਸੇ ਵੱਡੇ ਕਾਰਨ ਤੋਂ ਸਾਧੂ ਨਹੀਂ ਬਣ ਸਕਦਾ। ਸੰਤ ਸ਼ਾਂਤ ਪਰ ਰੋਅਬ-ਦਾਬ ਵਾਲੇ ਚਿਹਰੇ ਉੱਤੇ ਮੁਸਕਰਾਹਟ ਲਿਆ ਕੇ ਖੰਗੂਰਾ ਮਾਰਦਿਆਂ ਤੇ ਮੁੜ ਦਾੜ੍ਹੀ ਪਲੋਸਦਿਆਂ ਭਰਵੀਂ, ਸੁਭਾਵਿਕ ਪਰ ਰਤਾ ਖਰਵੀਂ ਆਵਾਜ਼ 'ਚ ਬੋਲੇ, "ਮੈਂ ਤਾਂ ਓਦੇ ਦਾ ਉਡੀਕਦਾ ਸੀ ਸੰਮਣ ਸਿਆਂ, ਭਾਈ ਸੰਗਤ ਆਊਗੀ ਤਾਂ ਨਗਰ ਦੀ ਸੁੱਖ-ਸਾਂਦ ਦਾ ਪਤਾ ਲੱਗੂ। ਸੁੱਖ-ਸਾਂਦ ਤਾਂ ਮਹਾਰਾਜ ਦੱਸੀ ਜਾਂਦੀ ਏ, ਤੁਸੀਂ ਤਾਂ ਆਪ ਜਾਨੀ-ਜਾਨ ਓ।" ਸੰਮਣ ਨੇ ਆਵਾਜ਼ ਸਥਿਰ ਰੱਖਣ ਦਾ ਯਤਨ ਕਰਦਿਆਂ ਕਿਹਾ, "ਇਹ ਤਾਂ 12 ਵਰ੍ਹਿਆਂ ਦੇ ਕਾਲ ਆਲੀ ਗੱਲ ਹੋ ਗਈ ਸਮਝ।
ਸੰਤ ਗੰਭੀਰ ਹੋ ਕੇ ਨਰੋਏ ਗੋਡੇ ਉੱਤੇ ਹੱਥ ਰੱਖਦਿਆਂ ਗੜ੍ਹਕੇ ਨਾਲ ਬੋਲੇ, "ਇਹ ਸਭ ਦਾਤੇ ਦੇ ਰੰਗ ਐ। ਜੋ ਕਰਦਾ, ਸੱਤ ਕਰਕੇ ਮੰਨੋ। ਜੇ ਰਾਜ ਦੇਵੇ ਤਾਂ ਵੀ ਦੇਵੇ, ਉਸ ਦੀ ਵਡਿਆਈ ਏ। ਜੇ ਭੀਖ ਮੰਗਾਵੇ ਤਾਂ ਵੀ ਉਸੇ ਦੀ ਰਜ਼ਾ ਐ। ਸਭ ਨਾਮ ਨੇਕੀ, ਬਦਨਾਮੀ, ਆਦਰ ਨਿਰਾਦਰ ਉਸੇ ਦੇ ਐ। ਫਿਰ ਆਪਾਂ ਨੂੰ ਚਿੰਤਾ ਕਾਹਦੀ? ਨਾਲੇ ਚਿੰਤਾ ਉਹਦੀ ਕਰੀਏ ਜਿਹੜੀ ਅਣਹੋਣੀ ਹੋਵੇ। ਇਹ ਤਾਂ ਕੁਦਰਤ ਦੇ ਰੰਗ ਐ। ਕੋਈ ਅਲੋਕਾਰ ਗੱਲ ਤਾਂ ਹੀ ਨਹੀਂ ਸੰਮਣ ਸਿਆਂ, ਤੇਰੀ ਸੁਰਤ 'ਚ ਕਈ ਵਾਰੀ ਇਹ ਭਾਣਾ ਵਰਤਿਆ ਹੋਊ। ਜਦੋਂ ਮੇਰੀ ਸੁਰਤ 'ਚ ਇਹ ਤੀਜਾ ਚੌਥਾ ਹੱਲਾ ਐ ਇਸੇ ਕਹਿਰ ਦਾ, ਫਿਰ ਚਿੰਤਾ ਕੀਤੇ ਕਿਹੜਾ ਇਹ ਸਭ ਟਲ ਜੂ? ਜੋ ਹੋਣਾ ਸੀ ਹੋ ਗਿਆ। ਉਹਦੀਆਂ ਇੱਛਾਵਾਂ, ਤੂੰ ਮੈਂ ਕੀ ਉਹਦੇ ਸਾਹਮਣੇ? ਉਹ ਤਾਂ ਮਹਾਰਾਜ ਸੱਤ ਏ। ਨਾਲੇ ਚਿੰਤਾ ਤਾਂ ਜੱਟ ਦੇ ਨਾਲ ਹੀ ਜੰਮਦੀ ਏ ਤੇ ਨਾਲ ਹੀ ਮਰਦੀ ਏ। ਇਹ ਤੋਂ ਭੱਜ ਕੇ ਬੰਦਾ ਜਾਊ ਕਿੱਥੇ?" ਦੇਵੇ ਨੇ ਆਪਣੀ ਖੂੰਡੀ ਨੂੰ ਪਲੋਸਦਿਆਂ ਗੰਭੀਰ ਧੀਮੀ ਆਵਾਜ਼ 'ਚ ਕਿਹਾ, "ਥੋਨੂੰ ਪਤਾ ਬਾਈ, ਅੱਜ ਤਾਂ ਭੁੱਖ ਤੇਹ ਵੀ ਕੱਟ ਲਵਾਂਗੇ, ਪਰ ਜਾਨੀ ਜਾਨ ਓ। ਐਸੇ ਸਮੇਂ ਨਿੱਕੇ ਨਿਆਣੇ ਤੇ ਪਸ਼ੂ ਟਾਂਡੇ ਦਾ ਸੰਤਾਪ ਨਹੀਂ ਝੱਲਿਆ ਜਾਂਦਾ। ਇਹੋ ਮੁਸ਼ਕਲ ਐ ਮਹਾਰਾਜ।" "ਬਚਨ ਤੇਰੇ ਸੱਤ ਐ ਦੇਵਾ ਸਿਆਂ।" ਸੰਤ ਵਧੇਰੇ ਸਥਿਰ ਆਵਾਜ਼ ਵਿੱਚ ਬੋਲੇ, "ਪਰ ਉਹਦੇ ਕੀਤੇ ਨੂੰ ਕੌਣ ਟਾਲੇ? ਤੂੰ ਤਾਂ ਸਿਆਣਾ, ਤੂੰ ਹੀ ਦੱਸ, ਟਾਲ ਸਕਦਾ ਕੋਈ? ਅੱਜ ਤਾਈਂ ਕੋਈ ਟਾਲ ਸਕਿਆ?" ਪਰ ਗਿਆਨੇ ਲੰਘੇ ਤੋਂ ਚੁੱਪ ਨਹੀਂ ਰਿਹਾ ਗਿਆ। ਆਪਣੀ ਜੱਤ-ਮੱਤ ਮੁਤਾਬਕ ਫੜਾਅ ਸੋਟਾ ਮਾਰਦਾ ਬੋਲਿਆ, "ਉਹ ਤਾਂ ਸੰਤ ਜੀ ਥੋਡੀ ਬਾਤ ਸੱਤ ਐ, ਪਰ ਜਾਨੀ ਇਸ ਆਫ਼ਤ ਨੂੰ ਉਹ ਕਿਸੇ ਹੋਰ ਪਾਸੇ ਨਹੀਂ ਗਾਲ ਸਕਦਾ। ਲਾ ਜ਼ਰੂਰ ਸਾਡੇ ਹੀ ਪਿੜ ਲਿਆਉਣਾ ਸੀ। ਇੱਕ ਤਾਂ ਪਿੰਡ ਦੀ ਜ਼ਮੀਨ ਮਾੜੀ, ਅੱਧ ਤੋਂ ਵੱਧ ਨੂੰ ਪਾਣੀ ਹੀ ਨਹੀਂ ਲੱਗਦਾ। ਜਾਨੀ ਹੁਣ ਅਗਲੀ ਹਾੜ੍ਹੀ ਤਾਈਂ ਖਾਵਾਂਗੇ ਕੀ? ਉਹਦਾ ਸਿਰ।" ਸੰਤ ਠਹਾਕਾ ਮਾਰ ਕੇ ਰਤਾ ਉਤਾਂਹ ਮੂੰਹ ਕਰਦਿਆਂ ਉੱਚੀ ਹੱਸੇ ਤੇ ਸੰਮਣ ਨੂੰ ਡੇਰੇ ਦੇ ਰੁੱਖਾਂ ਦੀਆਂ ਸੰਘਣੀਆਂ ਟਾਹਣੀਆਂ ਵੀ ਕੰਬਦੀਆਂ ਲੱਗੀਆਂ। ਉਹਨੇ ਰਤਾ ਘੂਰ ਕੇ ਗਿਆਨੇ ਵੱਲ ਦੇਖਿਆ, ਪਰ ਗਿਆਨੇ ਨੇ ਉਸ ਨਾਲ ਅੱਖ ਹੀ ਨਹੀਂ ਰਲਾਈ। ਸੰਤ ਵੱਲ ਹੀ ਸਿਸਤ ਬੰਨ੍ਹ ਕੇ ਝਾਕੀ ਗਿਆ। "ਤੇਰਾ ਗੁੱਸਾ ਗਿਲਾ ਵੀ ਭਾਈ ਸੱਚਾ ਐ।" ਸੰਤ ਮੁੜ ਗੰਭੀਰ ਹੁੰਦੇ ਬੋਲੇ, "ਹਰ ਪ੍ਰਾਣੀ, ਹਰ ਜੀਵ-ਜੰਤੂ ਆਪਣੇ ਪੇਟ ਬਾਰੇ ਸੋਚਦਾ, ਪਰ ਉਹ ਤਾਂ ਸਭ ਦਾ ਪਾਲਣਹਾਰ ਐ। ਉਹਨੂੰ ਤਾਂ ਕੀੜੀ ਦਾ ਵੀ ਧਿਆਨ ਰੱਖਣਾ ਪੈਂਦਾ ਤੇ ਕੂਚਰ ਦਾ ਵੀ। ਜੇ ਉਹ ਹਰ ਪ੍ਰਾਣੀ, ਜੀਵ-ਜੰਤੂ, ਰੁੱਤ-ਬ੍ਰਿਖ ਦਾ ਧਿਆਨ ਨਾ ਰੱਖੇ, ਫਿਰ ਮਾਲਕ ਖਸਮ ਬ੍ਰਹਮ ਕਿਵੇਂ ਕਹਾਵੇ? ਇਹੋ ਤਾਂ ਉਹਦੀ ਵਡਿਆਈ ਏ। ਉਹ ਕਰਤਾ ਵੀ ਆਪ ਏ ਤੇ ਭੁਗਤਾ ਵੀ ਆਪ, ਦਾਤਾ ਵੀ ਤੇ ਭਿਖਾਰੀ ਵੀ। ਫਿਰ ਕੀ ਕਹੀਏ ਬਾਈ, ਇਹ ਨਹੀਂ ਇਹ ਕਰ।"
ਉਹ ਤਾਂ ਮਹਾਰਾਜ ਲੱਖ ਵਾਰੀ ਬ੍ਰਹਮਾ ਅਖਵਾਵੇ, ਵਡਿਆਈ ਕਰਵਾਵੇ, ਸਾਡਾ ਕੀ ਢਿੱਡ ਦੁਖਦਾ। ਪਰ ਜਾਨੀ। ਉਹਦੇ ਜਾਨੀ ਦੇ ਨਾਲ ਹੀ ਲੰਮੀ ਸੋਚ ਕੇ ਸੰਮਣ ਨੇ ਗਿਆਨੇ ਦੀ ਬਾਂਹ ਘੁੱਟਦਿਆਂ ਉਹਨੂੰ ਬੋਲਣੋਂ ਰੋਕ ਦਿੱਤਾ ਤੇ ਆਪਣੀ ਸੁਭਾਵਿਕ ਆਵਾਜ਼ ਨਾਲ ਸੰਤਾ ਵੱਲ ਧਿਆਨ ਨਾਲ ਤੱਕਦਿਆਂ ਬੋਲਿਆ, "ਹੁਣ ਮਹਾਰਾਜ, ਇੱਥੇ ਐਸੀ ਗੱਲਬਾਤ ਦਾ ਤਾਂ ਸਮਾਂ ਨਹੀਂ। ਅਸੀਂ ਤਾਂ ਇਸ ਕਰਕੇ ਆਏ ਆਂ ਵੀ ਬਾਈ ਹਾਲਾ ਤਾਂ ਪਿੰਡ ਦਾ ਅਜੇ ਵੀ ਦੇਣ ਬੰਨਿਓ ਰਹਿੰਦਾ। ਸ਼ਾਇਦ ਸਰਕਾਰ ਐਸੀ ਹਾਲਤ ਦੇਖ ਕੇ ਬਹੁਤੀ ਤੰਦੀ ਨਾ ਕਰੇ, ਪਰ ਪਿਛਲੇ ਵਰ੍ਹੇ ਜਿਵੇਂ ਤਹਿਸੀਲਦਾਰ ਨੰਬਰਦਾਰਾਂ ਨੂੰ ਸੱਦ-ਸੱਦ ਤਕਾਦੇ ਕਰਦਾ ਤੇ ਪੁਲਿਸ ਭੇਜ-ਭੇਜ ਕਈ ਭਲੀ ਮਾਣਸਾਂ ਦੀਆਂ ਦਾੜ੍ਹੀਆਂ ਪਟਾਉਣ ਤੇ ਬਿਪਤੀ ਕਰਵਾਉਣ ਤਾਈਂ ਗਿਆ ਸੀ ਤੇ ਐਤਕੀਂ ਵੀ ਉਹੋ ਕਟਕ ਆ ਚੜ੍ਹਿਆ। ਫੇਰ ਕਿੱਧਰ ਜਾਵਾਂਗੇ? ਚਿੰਤਾ ਤਾਂ ਥੋਨੂੰ ਪਤਾ ਹੁਣ ਰੋਟੀ ਟੁੱਕ ਦੀ ਬਣ ਗਈ ਤੇ ਹਲੇ ਆਬੀਆਨੇ ਤੇ ਚੌਕੀਦਾਰਾਂ ਕੌਣ ਤਾਰੂ?" ਸੰਤਾ ਨੇ ਅੱਖਾਂ ਮੀਚ ਲਈਆਂ, ਜਿਵੇਂ ਅੰਤਰ-ਧਿਆਨ ਹੋ ਗਏ ਹੋਣ। ਕੁਝ ਚਿਰ ਇੰਜ ਚੁੱਪ ਛਾਈ ਰਹੀ। ਪਿਛਲੀਆਂ ਕੋਠੜੀਆਂ 'ਚ ਚੱਕ-ਧਰਤ ਕਰਦੇ ਸੰਤਾਂ ਦੇ ਚੇਲਿਆਂ ਦੇ ਪੈਰਾਂ ਦੀ ਥਮਕ ਵੀ ਸੁਣਨ ਲੱਗ ਪਈ। ਰਤਾ ਤੇਜ਼ ਵਗੀ ਹਵਾ ਨਾਲ ਖੱਬੇ ਪਾਸੇ ਦੇ ਤੂਤ ਦੀਆਂ ਸੰਘਣੀਆਂ ਟਾਹਣੀਆਂ ਦੀ ਸ਼ੂਕਰ ਦਾ ਵੀ ਭੁਲੇਖਾ ਪੈਣ ਲੱਗ ਪਿਆ, ਭਾਵੇਂ ਬਹੁਤਾ ਵਾਵਰੌਲਾ ਨਹੀਂ ਸੀ। "ਤਾਂ ਫਿਰ ਸੁਣੋ।" ਸੰਤਾ ਨੇ ਅੱਖਾਂ ਖੋਲ੍ਹੀਆਂ ਤਾਂ ਅੱਖਾਂ ਦੇ ਕੋਏ ਵਧੇਰੇ ਸੁਰਖ਼ ਦਿਸੇ। "ਕੋਈ ਅਹਲਕਾਰ ਆਵੇ ਜਾਂ ਥਾਣੇਦਾਰ, ਉਹਨੂੰ ਸਿੱਧਾ ਮੇਰੇ ਕੋਲ ਭੇਜ ਦਿਓ। ਮੈਂ ਆਪ ਗੱਲ ਕਰੂੰ। ਥੋਨੂੰ ਚਿੰਤਾ ਕਰਨ ਦੀ ਕੋਈ ਲੋੜ ਨਹੀਂ। ਹੁਣ ਇਹ ਮੇਰੀ ਜ਼ਿੰਮੇਵਾਰੀ ਐ। ਮੈਂ ਆਪੇ ਦੇਖੂੰ ਉਹ ਕੀ ਕਹਿੰਦੇ ਆ ਜਾਂ ਕੀ ਕਰਦੇ ਆ। ਇਹੋ ਜਿਹੇ ਵੇਲੇ ਸਰਕਾਰ ਦਾ ਫ਼ਰਜ਼ ਲੋਕਾਂ ਦੀ ਮਦਦ ਕਰਨਾ ਹੁੰਦਾ, ਤੰਗ ਕਰਨਾ ਨਹੀਂ। ਜੇ ਉਹ ਆਪਦਾ ਫ਼ਰਜ਼ ਨਹੀਂ ਨਿਭਾਉਂਦੇ ਤਾਂ ਅਹਲਕਾਰ ਕਹਾਉਣ ਦਾ ਉਹਨਾਂ ਨੂੰ ਕੋਈ ਹੱਕ ਨਹੀਂ। ਐਸੀ ਸਰਕਾਰ ਦੀ ਹੁਕਮ ਅਦੂਲੀ ਦਾ ਵੀ ਲੋਕਾਂ ਨੂੰ ਹੱਕ ਐ, ਜਿਹੜੀ ਆਪਦੇ ਫ਼ਰਜ਼ ਪੂਰੇ ਨਾ ਕਰਦੀ।" ਸੰਤਾਂ ਦੇ ਬੋਲਾਂ ਦੀ ਦ੍ਰਿੜ੍ਹਤਾ ਤੇ ਖਰਬਾਪਣ ਸਭ ਲਈ ਅਟਲ ਵਿਸ਼ਵਾਸ ਸੀ। ਸਾਰਿਆਂ ਨੇ ਹੱਥ ਜੋੜ ਕੇ ਸਿਰ ਝੁਕਾਏ ਤੇ ਧੰਨ ਭਾਗ ਸਾਡੇ, ਸੱਤ ਬਚਨ ਤੇ ਅਜਿਹੇ ਹੋਰ ਸ਼ੁਭ ਸ਼ਬਦ ਸਧਾਰਨ ਹੀ ਕਈਆਂ ਦੇ ਮੂੰਹੋਂ ਨਿਕਲ ਗਏ। ਸੰਤਾ ਨੂੰ ਕਦੇ ਵੀ ਆਪਣੀ ਅਜਿਹੀ ਵਡਿਆਈ ਮਹਿਮਾ ਬਹੁਤੀ ਚੰਗੀ ਨਹੀਂ ਸੀ ਲੱਗੀ। ਇਸੇ ਕਰਕੇ ਉਹ ਪਹਿਲਾਂ ਨਾਲੋਂ ਵੀ ਵਧੇਰੇ ਡਰੰਮੇ ਨਾਲ ਬੋਲੇ, "ਇਹ ਭਾਈ ਮੇਰਾ ਪਰਮ ਕਰਤੱਵ ਹੈ, ਕੋਈ ਅਹਿਸਾਨ ਜਾਂ ਪਰਉਪਕਾਰ ਨਹੀਂ। ਜਿਸ ਨਗਰ ਦਾ ਮੈਂ 7-8 ਵਰ੍ਹਿਆਂ ਤੋਂ ਅੰਨ-ਪਾਣੀ ਖਾਨਾਂ, ਜਿਹੜਾ ਮੇਰੀ ਆਗਿਆ ਦਾ ਪਾਲਣ ਕਰਦੇ, ਉਹਦੀ ਹਰ ਬਿਪਤਾ ਮੁਸੀਬਤ ਵੇਲੇ ਆਪਣੀ ਵਾਹ ਲਾਉਣਾ, ਨਗਰ ਨੂੰ ਸਿੱਧੇ ਰਸਤੇ ਪਾਉਣਾ ਸਾਧੂ ਸੰਤਾਂ ਦਾ ਧਰਮ ਹੁੰਦਾ। ਹੋਰ ਅਸੀਂ ਡੇਰਾ ਕਾਹਦੀ ਖਾਤਰ ਸੰਭਾਲਿਆ?" ਆਪਣੀ ਧੁਰ ਕੀ ਬਾਣੀ 'ਚ ਗੁਰੂ ਸਾਹਿਬ ਨੇ ਲੋਕਾਂ ਦੇ ਦੁੱਖ ਤਕਲੀਫ਼ਾਂ ਦੇਖ ਕੇ ਨਿਰੰਕਾਰ ਅੱਗੇ ਪੁਕਾਰ ਕੀਤੀ ਸੀ ਕਿ ਹੇ ਕਰਨ ਕਾਰਨ, ਹੇ ਮੇਰੇ ਦਾਤਰ ਕਰਤਾਰ, ਜਗਤ ਜਲਾਂਦਾ ਰੱਖ ਲੈ ਆਪਣੀ ਕਿਰਪਾ ਧਾਰ। ਇਸੇ ਕਰਕੇ ਜੋ ਸਾਡੇ ਹੱਥ ਵੱਸ ਹੈ ਉਹ ਤਾਂ ਕਰਾਂਗੇ ਹੀ, ਜੋ ਵਿੱਤੋਂ ਬਾਹਰ ਹੈ ਉਹਦੇ ਵਾਸਤੇ ਉਸ ਦਾਤੇ ਅੱਗੇ ਅਰਦਾਸ ਕਰਾਂਗੇ।
ਅੱਗੇ ਉਹਦੀਆਂ ਜਾਣੇ। ਜੋ ਕਰੂ, ਅੱਛਾ ਹੀ ਕਰੂ। ਆਪਾਂ ਨੂੰ ਭਾਵੇਂ ਮੰਦਾ ਲੱਗੇ ਜਾਂ ਨਾ ਰਾਸ ਆਵੇ, ਪਰ ਉਹ ਤਾਂ ਆਪਦੇ ਜਾਣੇ ਚੰਗਾ ਹੀ ਕਰਦੇ। ਸੱਤ ਐ ਮਹਾਰਾਜ, ਸੱਤ। ਗਿਆਨਾ ਢੋਲ ਵਾਂਗ ਸਿਰ ਹਿਲਾਉਂਦਿਆਂ ਸਭ ਤੋਂ ਪਹਿਲਾਂ ਤੇ ਉੱਚੀ ਹੁੰਗਾਰਾ ਭਰਿਆ, "ਇਹ ਤਾਂ ਤੁਹਾਡੀ ਬਾਤ ਲੱਖ ਰੁਪਇਆਂ ਦੀ ਐ ਮਹਾਰਾਜ। ਖ਼ਬਰੇ ਇਸ ਕਹਿਰ 'ਚ ਵੀ ਜਾਨੀ ਕੋਈ ਭਲਾ ਹੋਵੇ, ਕਿਸੇ ਨਾ ਕਿਸੇ ਰੁੱਖ ਹੈ ਜਾਨੀ। ਖ਼ਬਰੇ ਉਹਨੂੰ ਕਿਵੇਂ ਭਾਉਂਦੀਆਂ। ਜਾਨੀ ਜਾਣਦਾ ਏ ਉਹ ਸਭ ਕੁਝ ਐ, ਪਰ ਜੋ ਕਰੇ ਸੋ ਉਸ ਦੀ ਰਜ਼ਾ। ਆਪਾਂ ਜਾਨੀ ਕਰ ਵੀ ਕੀ ਸਕਦੇ ਆਂ? ਤੁਹਾਨੂੰ ਤਾਂ ਸਭ ਕਾਸੇ ਦਾ ਚਾਨਣ ਐ, ਅਸੀਂ ਤਾਂ ਭਾਵੇਂ ਢੋਰ ਡੰਗਰ ਆਂ, ਉਹਦੀ ਐਸੀ ਰਜ਼ਾ ਦਾ ਕੀ ਭੇਤ ਪਾ ਸਕਦੇ ਆਂ?" ਜਾਨੀ ਇਹ ਬਾਤ ਹੈ ਜੀ। ਪਰ ਜੀ, ਉਹ ਜਾਨੀ ਲੋਕਾਂ ਨੂੰ ਐਸੀ ਤੰਗੀ ਦਿੰਦਾ ਕਿਉਂ ਐ? ਇਹਦੀ ਸਮਝ ਨਹੀਂ ਮਹਾਰਾਜ ਆਈ ਬੱਸ। ਇਸ 'ਚ ਉਹਦਾ ਕੀ ਫ਼ਾਇਦਾ? ਮਤਲਬ ਜੀ? ਚਲੋ ਖ਼ੈਰ, ਤੁਸੀਂ ਜਾਨੀ ਜਾਨ ਓ ਜੀ। ਕਈ ਮੁਸਕਰਾ ਪਏ, ਕਈਆਂ ਦੇ ਮੱਥੇ ਇਕੱਠੇ ਹੋ ਗਏ, ਪਰ ਸੰਤ ਸ਼ਾਂਤ ਰਹੇ। ਮੁੜ ਅੱਖਾਂ ਮੀਚ ਕੇ ਸਤਿਨਾਮ ਵਾਹਿਗੁਰੂ ਦਾ ਜਾਪ ਕਰਨ ਲੱਗ ਪਏ। ਕੁਝ ਚਿਰ ਹੋਰ ਇੰਤਜ਼ਾਰ ਕਰਨ ਮਗਰੋਂ ਜਦੋਂ ਸੰਮਣ ਨੇ ਫਿਰ ਕਿਹਾ, "ਹੁਣ ਤਾਂ ਮਹਾਰਾਜ ਸਾਨੂੰ ਤੁਹਾਡਾ ਹੀ ਆਸਰਾ," ਤਾਂ ਸੰਤਾਂ ਨੇ ਸੱਜੀ ਬਾਂਹ ਸਿੱਧੀ ਉਤਾਂਹ ਕਰਦਿਆਂ ਕਿਹਾ, "ਉਸ ਦਾਤੇ ਦਾ। ਅਸੀਂ ਤਾਂ ਉਸ ਸਾਹਮਣੇ ਕੀੜੀ ਤੋਂ ਵੀ ਨਿਮਾਣੇ ਆਂ ਭਾਈ ਸੰਮਣਾ। ਸਾਡਾ ਮਾਜਨਾ ਕੀ ਏ ਉਹਦੇ ਸਾਹਮਣੇ? ਕਰੇ ਕਰਾਏ ਆਪੇ ਆਪ, ਮਾਨਸ ਕੈ ਕਛ ਨਹੀਂ ਹਾਥ। ਸੱਚ ਤਾਂ ਇਹੋ ਹੈ, ਕੋਈ ਮਾਨੇ ਚਾਹੇ ਨਾ ਮਾਨੇ, ਪਰ।" ਨਹੀਂ ਮਹਾਰਾਜ, ਆਪ ਤਾਂ ਸਾਡੇ ਵਾਸਤੇ ਭਗਵਾਨ ਦਾ ਹੀ ਰੂਪ ਹੋ। ਤੁਹਾਡਾ ਸਾਡੇ ਸਿਰ 'ਤੇ ਹੱਥ ਰਿਹਾ ਤਾਂ ਸਾੜ੍ਹਸਤੀ ਵੀ ਕੱਟ ਜਾਊ। ਤੁਹਾਡੇ ਆਸਰੇ ਹੀ ਹੁਣ ਨਗਰ ਦਾ ਕਲਿਆਣ ਹੋਣਾ ਮਹਾਰਾਜ, ਹੋਰ ਇਹੋ ਜਿਹੇ ਮੌਕੇ ਕੌਣ ਬਾਂਹ ਫੜੂ ਸਾਡੀ? ਐਨਾ ਮਾਣ ਨਾ ਦਿਓ ਭਾਈ, ਆਖ਼ਰ ਮੈਂ ਵੀ ਬੰਦਾ, ਹੰਕਾਰ ਹੋ ਜਾਂਦਾ ਹੈ ਤੇ ਹੰਕਾਰ ਨੂੰ ਸਦਾ ਹੀ ਮਾਰ ਪੈਂਦੀ ਹੈ। ਸਾਨੂੰ ਥਾਂ ਸਿਰ ਹੀ ਰਹਿਣ ਦਿਓ। ਪਰ ਇਹੋ ਬੇਨਤੀ ਹੈ ਭਾਈ, ਚਿੰਤਾ ਨਾ ਕਰੋ, ਇਹਦੇ ਨਾਲ ਕੁਝ ਨਹੀਂ ਬਣਦਾ। ਬਣਦਾ ਤਾਂ ਸਭ ਕੁਝ ਉੱਦਮ ਨਾਲ ਹੀ ਹੈ ਤੇ ਉੱਦਮ ਤੁਸੀਂ ਕਰੀ ਜਾਂਦੇ ਹੋ। ਦਾਤਾ ਸਭ ਭਲੀ ਕਰੂ, ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ। ਐਸਾ ਦਾਤਾ ਆਪਣੀ ਪੀੜ ਨਾ ਸਮਝੂ, ਜ਼ਰੂਰ ਜਾਣੂ, ਦੂਰ ਵੀ ਕਰੂ। ਧੰਨ ਹੋ ਮਹਾਰਾਜ, ਸੱਤ ਬਚਨ ਮਹਾਰਾਜ, ਜੁਗੋ ਜੁਗ ਡੰਕੇ ਵੱਜਣ ਮਹਾਰਾਜ। ਗਿਆਨੇ ਵਰਗੇ ਹੀ ਮਗਰੋਂ ਵਾਹਿਗੁਰੂ ਵਾਹਿਗੁਰੂ ਕਰਦੇ ਤੇ ਹਉਕਿਆਂ ਵਾਂਗ ਦੁਹਰਾਉਂਦੇ ਸੰਤਾਂ ਨਾਲ ਕੁਝ ਸਮਾਂ ਹੋਰ ਦੁੱਖ ਸਾਂਝਾ ਕਰਕੇ ਨਿਮਰਤਾ ਨਾਲ ਫ਼ਤਿਹ ਬੁਲਾਉਂਦੇ ਉੱਠ ਕੇ ਤੁਰ ਪਏ। ਪਰ ਉਹਨਾਂ ਦੇ ਪਿੱਠ ਮੋੜਨ ਤੋਂ ਪਹਿਲਾਂ ਹੱਥ ਜੋੜ ਕੇ ਸੰਤ ਕੁਝ ਧੀਮੀ ਆਵਾਜ਼ 'ਚ ਬੋਲੇ, "ਭਾਈ ਸੰਮਣ ਸਿਆਂ, ਖ਼ਿਆਲ ਨਾ ਕਰਿਓ। ਸਾਡੇ ਚੇਲੇ ਬਾਲਕੇ ਉਸ ਚੰਦਰੇ ਦਿਨ ਮਗਰੋਂ ਨਗਰ 'ਚ ਗਜ਼ਾ ਨੂੰ ਹੀ ਨਹੀਂ ਗਏ। ਇਸ ਕਰਕੇ ਤੁਹਾਡੀ ਕੋਈ ਸੇਵਾ ਨਹੀਂ ਕੀਤੀ ਜਾ ਸਕੀ।
ਸਾਡੀ ਦੋ ਗਊਆਂ ਤੋਕੜ ਹੋ ਗਈਆਂ ਨੇ ਤੇ ਹੁਣ ਤਾਂ।" "ਐਸਾ ਖ਼ਿਆਲ ਕਿਉਂ ਕਰਦੇ ਹੋ ਮਹਾਰਾਜ?" ਸੰਮਣ ਪਿਛਾਂਹ ਭੌਂ ਕੇ ਨਿਮਕੀ ਨਾਲ ਬੋਲਿਆ। "ਤੁਸੀਂ ਹੁਕਮ ਕਰਦੇ ਤਾਂ ਅਸੀਂ ਆਪ ਲਈ ਆਉਂਦੇ, ਜੋ ਸਰਦਾ ਬਣਦਾ। ਸਾਡੇ ਆਵਦੇ ਤਾਂ ਅਸਾਨ ਹੀ ਮਾਰੇ ਪਏ ਐ। ਸਭ ਮਰਿਯਾਦਾਵਾਂ, ਧਰਮ-ਕਰਮ ਭੁੱਲੇ ਫਿਰਦੇ ਆ ਮਹਾਰਾਜ।" "ਨਹੀਂ ਭਾਈ, ਇਸੇ ਵੇਲੇ ਸਭ ਤੋਂ ਵੱਧ ਲੋੜ ਆਪਣੇ ਬਾਲ-ਬੱਚੇ ਨੂੰ ਐ। ਆਪਾਂ ਹੁਣ ਖੁਰਾਕਾਂ ਖਾ ਕੇ ਕੀ ਹਲ ਜੋੜਨੇ ਆ। ਲੋੜ ਹੋਈ ਤਾਂ ਠੀਕ ਲੱਗਿਆ ਤਾਂ ਅਸੀਂ ਆਪੇ ਲੈ ਆਵਾਂਗੇ, ਜਿੱਥੋਂ ਮਿਲੂ, ਜਿਸ ਘਰੋਂ ਵੀ ਮਿਲੂ। ਇਸ 'ਚ ਸੰਕੋਚ ਕਾਹਦਾ? ਸਾਡਾ ਆਵਦਾ ਨਗਰ ਐ, ਘਰ ਐ। ਤੁਸੀਂ ਚਿੰਤਾ ਨਾ ਕਰੋ ਕਿਸੇ ਗੱਲ ਦੀ, ਦਾਤਾ ਭਲੀ ਕਰੂ।" ਏਦੂੰ ਵੱਧ ਕੋਈ ਰਸਮੀ ਗੱਲਾਂ ਕਰਨ ਦੀ ਕਿਸੇ ਨੂੰ ਲੋੜ ਮਹਿਸੂਸ ਨਹੀਂ ਹੋਈ, ਨਾ ਹੀ ਗਿਆਨੀ ਤੋਂ ਬਿਨਾਂ ਕਿਸੇ ਦਾ ਬੋਲਣ ਦਾ ਜੀਅ ਕਰਿਆ। ਇਸ ਕਰਕੇ ਸਾਰੇ ਚੁੱਪ-ਚਾਪ ਡੇਰਿਓਂ ਬਾਹਰ ਆ ਗਏ। ਸੰਤਾਂ ਨੇ ਮੁੜ ਅੱਖਾਂ ਮੀਚ ਕੇ ਸਮਾਧੀ ਲਾ ਲਈ ਸੀ, ਪਰ ਹੈਰਾਨ ਸਨ ਕਿ ਮਨ ਸ਼ਾਂਤ ਨਹੀਂ ਸੀ ਹੋ ਰਿਹਾ। ਦੂਰ ਤੱਕ ਜਾਂਦੇ ਪਿੰਡ ਦੇ ਮੋਹਤਬਰ ਸਿਆਣਿਆਂ ਦੇ ਖੂੰਡੇ ਖੂੰਡੀਆਂ ਤੇ ਡਾਂਗਾਂ-ਸੋਟੀਆਂ ਦੀਆਂ ਠੋਕਰਾਂ ਦੀ ਕੁਰਖਤ ਧਮਕ ਜਿਹੀ ਕੰਨਾਂ ਵਿੱਚ ਰੋੜਾਂ ਵਾਂਗ ਰੜਕਦੀ ਲੱਗਦੀ ਸੀ, ਜਿਸ ਕਾਰਨ ਮਨ ਸਥਿਰ ਨਹੀਂ ਸੀ ਹੋ ਰਿਹਾ। ਅਖ਼ੀਰ ਉੱਠ ਕੇ ਕੰਧ ਨਾਲ ਖੜੋਤਾ ਆਪਣਾ ਭਾਰ ਪਿੱਤਲ ਦੀਆਂ ਪੱਤਰੀਆਂ, ਮੇਖਾਂ ਤੇ ਲੰਬੀ ਤਿੱਖੀ ਖੋਪ ਵਾਲਾ ਖੂੰਡਾ ਚੁੱਕਿਆ ਤੇ ਉਸ ਦੇ ਸਹਾਰੇ ਬਾਹੋ-ਦਾਹੀ ਕੁਟੀਆ ਦੇ ਪਿਛਲੇ ਪਾਸੇ ਵੱਲ ਤੁਰ ਪਏ, ਜਿੱਧਰ ਦੋਵੇਂ ਚੇਲੇ ਡੇਰੇ ਦੀ ਸਾਫ਼-ਸਫ਼ਾਈ ਵਿੱਚ ਰੁੱਝੇ ਹੋਏ ਸਨ। ਉੱਧਰੋਂ ਪਿੰਡ ਵਾਲਿਆਂ ਨੇ ਜਦੋਂ ਡੇਰਿਓਂ ਬਾਹਰ ਨਿਕਲਦਿਆਂ ਪਿਛਾਂਹ ਭੌਂ ਕੇ ਦੇਖਿਆ ਤਾਂ ਸੰਤਾਂ ਦੇ ਸਿਰ ਉੱਤੇ ਬੰਨ੍ਹਿਆ ਕਾਲਾ ਸਾਫ਼ਾ ਹੀ ਹਿੱਲਦਾ ਦਿਸਿਆ, ਜੋ ਸਲੇਡੇ ਵਾਂਗ ਕਈ ਰੂਪ ਬਦਲਦਾ ਲੰਗਰ ਓਹਲੇ ਛਿਤਮ ਹੋ ਗਿਆ। ਧੰਨਵਾਦ।